ਸਤਿ ਸ੍ਰੀ ਅਕਾਲ ਜੀ, Jindabad Tv ਤੇ ਪੰਜਾਬ ਖਬਰਸਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਮਲਦੀਪ ਸਿੰਘ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਅੱਜ ਦੀਆਂ ਤਾਜ਼ਾ ਤੇ ਵੱਡੀ ਖਬਰਾਂ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਸਭ ਦੀਆਂ ਨਜ਼ਰਾਂ ਖਡੂਰ ਸਾਹਿਬ ਹਲਕੇ ਉੱਪਰ ਹਨ। ਇਸ ਵਾਰ ਹਲਕੇ ਅੰਦਰ ਪੂਰੀ ਸਿਆਸਤ ਪੰਥਕ ਮੁੱਦਿਆਂ ਦੁਆਲੇ ਆ ਖੜੀ ਹੈ। ਇਹ ਸਭ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਕਰਕੇ ਹੋਇਆ ਹੈ। ਇਸ ਨਾਲ ਬੇਸ਼ੱਕ ਦੂਜੇ ਸਿਆਸੀ ਧਿਰਾਂ ਲਈ ਵੀ ਮੁਸ਼ਕਲ ਖੜੀ ਹੋਈ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬੇਹੱਦ ਔਖੀ ਬਣੀ ਹੋਈ ਹੈ। ਸੋ ਅਗਲੀ ਖਬਰ ਦੀ ਗੱਲ ਕਰੀਏ ਤਾਂ ਸਰੀ ਆਰ ਸੀ ਐਮ ਪੀ ਨੇ ਚੌਂਤੀ ਸਾਲ ਦੇ ਅਰਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ, ਜੋ ਗਿਆਰਾਂ ਵੱਖ-ਵੱਖ ਦੋਸ਼ਾਂ ਅਧੀਨ ਲੋੜੀਂਦਾ ਸੀ। ਪੁਲਿਸ ਮੁਤਾਬਿਕ ਅਰਨਦੀਪ ਗਿੱਲ ਨੂੰ ਯੂਨੀਵਰਸਿਟੀ ਡਰਾਈਵ ਦੇ ਦਸ ਹਜ਼ਾਰ ਚਾਰ ਸੌ ਬਲਾਕ ਵਿਖੇ ਸਥਿਤ ਇੱਕ ਘਰ ਵਿੱਚੋਂ ਕਾਬੂ ਕੀਤਾ। ਦੂਜੇ ਪਾਸੇ ਨਾਰਥ ਵੈਨਕੂਵਰ ਦੇ ਵਲਰੰਟ ਐਵਨਿਊ ਨੇੜੇ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦਾ ਵੀਹ ਸਾਲ ਦਾ ਪਰਵਿੰਦਰ ਸਿੰਘ ਲਾਪਤਾ ਦੱਸਿਆ ਜਾ ਰਿਹਾ ਹੈ। ਸੋ ਅਗਲੀ ਖਬਰ ਦੀ ਗੱਲ ਕਰੀਏ ਤਾਂ ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਬਹੁਤ ਜ਼ਿਆਦਾ ਆਰਕੈਸਟ੍ਰੇਟਡ ਅਪਰਾਧਿਕ ਕਾਰਵਾਈ ਦੁਆਰਾ ਕੀਤੀ ਆਟੋ ਚੋਰੀ ਦੀ ਜਾਂਚ ਦੇ ਸਬੰਧ ਵਿੱਚ ਸੋਲਾਂ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਹੋਰ ਦਸ ਵਿਅਕਤੀਆਂ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਹਨ। ਪ੍ਰੋਜੈਕਟ ਓਡੀਸੀ ਦੁਆਰਾ ਜਾਂਚ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਹੋਈ ਸੀ ਅਤੇ ਇਸ ਵਿੱਚ ਸੈਂਕੜੇ ਚੋਰੀ ਹੋਏ ਵਾਹਨ ਸ਼ਾਮਿਲ ਸਨ ਜੋ ਵਿਦੇਸ਼ੀ ਬਾਜ਼ਾਰਾਂ ਲਈ ਨਿਰਧਾਰਤ ਸਨ। ਸੋ ਅਗਲੀ ਖਬਰ ਦੀ ਗੱਲ ਕਰੀਏ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ ਤਿੱਖੀ ਸ਼ਬਦਾਵਲੀ ਤੋਂ ਕਿਸਾਨ ਖਫਾ ਹੋ ਗਏ। ਜਾਖੜ ਨੇ ਕਿਸਾਨ ਲੀਡਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਸੀ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਹਨ, ਇਸ ਲਈ ਅੱਜ ਅਬੋਹਰ 'ਚ ਅੜਤਾਲੀ ਡਿਗਰੀ ਸੈਲਸੀਅਸ ਦੇ ਕਰੀਬ ਤਾਪਮਾਨ 'ਚ ਕਿਸਾਨਾਂ ਨੇ ਜਾਖੜ ਦੇ ਘਰ ਬਾਹਰ ਧਰਨਾ ਲਾ ਦਿੱਤਾ। ਸੋ ਅਗਲੀ ਖਬਰ ਦੀ ਗੱਲ ਕਰੀਏ, ਕੈਨੇਡਾ ਨੇ ਸੋਮਵਾਰ ਨੂੰ ਕਿਹਾ ਹੈ ਕਿ ਉਹ ਯੁੱਧ ਪ੍ਰਭਾਵਿਤ ਖੇਤਰ ਵਿੱਚ ਰਹਿ ਰਹੇ ਗਾਜ਼ਾ ਦੇ ਪੰਜ ਹਜ਼ਾਰ ਨਿਵਾਸੀਆਂ ਨੂੰ ਅਸਥਾਈ ਵੀਜ਼ਾ ਪ੍ਰਦਾਨ ਕਰੇਗਾ। ਇਹ ਉਹ ਲੋਕ ਹੋਣਗੇ ਜੋ ਕੈਨੇਡਾ ਵਿੱਚ ਰਹਿ ਰਹੇ ਲੋਕਾਂ ਦੇ ਰਿਸ਼ਤੇਦਾਰ ਹੋਣਗੇ। ਕੈਨੇਡਾ ਨੇ ਇਸ ਫੈਸਲੇ ਨੂੰ ਗਾਜ਼ਾ ਤੋਂ ਲੋਕਾਂ ਨੂੰ ਕੱਢਣ ਦੀ ਸ਼ੁਰੂਆਤੀ ਕਦਮ ਦੱਸਿਆ ਹੈ।
ਇਮੀਗ੍ਰੇਸ਼ਨ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਹ ਅੰਕੜਾ ਦਸੰਬਰ ਵਿੱਚ ਘੋਸ਼ਿਤ ਗਾਜ਼ਾ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਅਲਾਟ ਕੀਤੇ ਗਏ ਇੱਕ ਹਜ਼ਾਰ ਅਸਥਾਈ ਨਿਵਾਸੀ ਵੀਜ਼ਿਆਂ ਤੋਂ ਵੱਧ ਹੈ। ਸੋ ਅਗਲੀ ਖਬਰ ਦੀ ਗੱਲ ਕਰੀਏ ਤਾਂ ਇੱਥੇ ਅੱਜ ਕੱਲ੍ਹ ਲੋਕ ਸਭਾ ਉਮੀਦਵਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ ਕਰੋੜਾਂ ਦੀਆਂ ਗੱਡੀਆਂ ਦੀ ਚਰਚਾ ਹੋ ਰਹੀ ਹੈ। ਵੜਿੰਗ ਕਰੋੜਾਂ ਰੁਪਏ ਦੀ ਗੱਡੀ 'ਚ ਚੋਣ ਪ੍ਰਚਾਰ ਲਈ ਨਿਕਲਦੇ ਹਨ। ਵੜਿੰਗ ਦੇ ਨਾਲ ਨਾਲ ਉਹਨਾਂ ਦੀ ਪਤਨੀ ਦੀ ਲੈਂਡ ਕਰੂਜ਼ਰ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਕਾਰ ਬਾਰੇ ਬੋਲਦੇ ਸਨ, ਪਰ ਹੁਣ ਉਹਨਾਂ ਨੇ ਆਪਣੇ ਹਰ ਭਾਸ਼ਣ 'ਚ ਵੜਿੰਗ ਦੀ ਕਾਰ ਦਾ ਮੁੱਦਾ ਚੁੱਕਣਾ ਸ਼ੁਰੂ ਕਰ ਦਿੱਤਾ ਹੈ। Bureau report, Jindabad T V.